ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 9 ਮੱਝਾਂ ਤੇ ਇੱਕ ਗਾਂ, ਟੋਟਲ 10 ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਇੱਕ ਆ ਤਾਜੀ ਸੂਈ ਮੱਝ ਤੋਂ ਜਿਹੜੀ ਸ਼ੁਰੂਆਤ ਆਪਾਂ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
956682752।
ਠੀਕ ਆ। ਤੇ ਅੱਜ ਫਿਰ ਰੌਣਕ ਲਾਤੀ ਪੂਰੀ ਫਿਰ।
ਹਾਂਜੀ ਹਾਂਜੀ, ਅੱਜ ਤੋਕੜ ਗੱਭਣ ਵੀ ਝੋਟੀ ਬਹੁਤ ਚੰਗੀ ਮੈਂ।
ਠੀਕ ਹੈ, ਠੀਕ ਆ।
ਹਾਂਜੀ,
ਤੇ ਕੁਛ ਬੱਚੇ ਵੀ ਜਿਹੜੇ ਇੱਧਰ ਬੱਝੇ ਆ ਮੱਝਾਂ ਦੇ ਤਿੰਨ ਬੱਚੇ ਜਿਹੜੇ ਇੱਧਰ ਆ, ਇੱਕ ਤਾਂ ਅਗਾੜੀ ਆ।
ਤਾਜ਼ੀਆਂ ਸੂਈਆਂ ਹੀ।
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ।
ਵੇਖੋ ਵੀ, ਬਹੁਤ ਚੰਗੀ ਝੋਟੀ ਵੀਰ ਜੀ।
ਠੀਕ ਆ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਭਾਵੇਂ।
ਬੱਚਾ ਵੇਖੋ ਕੜਾ ਪਲਿਆ ਦਿੱਤਾ।
ਅੱਜ ਇੱਕ ਤੋਕੜ ਗੱਭਣ ਮੱਝ ਵੀ ਤੁਹਾਨੂੰ ਦਿਖਾਉਣੀ ਹੈ ਚੰਗੇ ਰਿਕਾਰਡ ਵਾਲੀ।
ਵੇਖੋ ਚਵਾਈ ਕਿਤੇ ਝੋਟੀ ਦੀ, ਬਹੁਤ ਚੰਗੀ ਚੋਣ ਲੱਗੀ। ਵੇਖੋ ਆ ਪਿਛਲੇ ਦੇ ਥੋੜਾ ਬਹੁਤਾ, ਬਹੁਤ ਚੰਗੀ ਚਵਾਈ।
ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ। ਜੇਰ ਜਿਹੜੀ ਅਜੇ ਇਹਦੀ ਪੈਣ ਵਾਲੀ ਆ, ਥੋੜਾ
ਇਹ ਅੱਧਾ ਘੰਟਾ ਆ ਸੀ ਸਰ।
ਚਿਰ ਅਜੇ ਸੂਈ ਨੂੰ ਹੋਇਆ। ਦੁੱਧ ਕਿੰਨਾ ਕੁ ਵੀਰ ਜੀ ਚਵਾਈ ਜਾਊਗੀ?
ਦੁੱਧ ਵੀਰ ਜੀ 11-12 ਕਿਲੋ ਚਵਾਊਗੀ ਝੋਟੀ, ਜਾਨ ਨਸਲ ਵਾਲੀ ਆ।
ਠੀਕ ਆ।
ਦੂਜਾ ਸੂਆ ਝੋਟੀ ਦਾ, ਥੱਲੇ ਬਹੁਤ ਸਾਫ ਸੁਥਰੀ।
ਬਾਕੀ ਤਾਜੀ ਸੂਈ ਆ, ਲੱਪੇ ਲੁੱਪੇ 'ਚ ਜੇ ਆਈ ਆ। ਸਿੱਧੀ ਸਿੱਧੀ ਤੋਰ ਦੋ ਵੀਰ ਜੀ ਇੱਕ। ਹਾਂ, ਦੇਖ ਸਕਦੇ ਹਵਾਨਾ ਇਹਦਾ, ਚੰਗੀ ਤਿਆਰ ਹੋ ਗਈ ਆ ਥੱਲੇ। ਤੇ ਜੇ ਅੱਜ ਆ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ ਮੁੱਲ ਕਰਨਾ ਹੁਣ ਬੰਦਾ ਬੰਦਾ ਦਿਹਾੜੀ ਹੜਿਆ ਮੇਲਾ ਮਾਲਾ ਆ, ਵੇਚਣ ਵਾਲੇ ਰਕਮਾਂ ਸਿੱਧੀਆਂ ਕਰਨੀਆਂ।
ਠੀਕ ਆ, ਠੀਕ ਆ।
ਮੁੱਲ ਇਹਦਾ 65,000 ਆ, 62,000 ਦੀ ਝੋਟੀ ਦੇਵਾਂਗੇ।
ਅੱਛਾ, 62,000 ਦੀ ਦੇ ਦੇਣੀ ਆ ਤਾਜੀ ਸੂਈ।
ਹਾਂਜੀ, ਤਾਜੀ ਸੂਈ।
ਚਲੋ ਠੀਕ ਹੈ, ਬਾਕੀ ਕੋਈ ਫੋਨ ਲਾਵੇ।
ਹਾਂਜੀ
ਅੱਜ ਰੇਟ ਸਾਰੇ ਨਿੱਕੇ ਨਿੱਕੇ ਹੀ ਪਾਉਣੇ ਆ, ਜਾਇਜ਼ ਜਿਹੜੇ ਪਸ਼ੂਆਂ ਦੇ ਹਿਸਾਬ ਨਾਲ।
ਹਾਂਜੀ, ਨਿੱਕੇ ਨਿੱਕੇ ਜੈ ਜੀ।
ਠੀਕ ਆ, ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ ਹੁਣ ਜਿਹੜੀ ਇੱਕ ਆ ਗੱਭਣ ਆ ਗਾਂ ਜਿਹੜੀ।
ਇਹ ਵੜਾ ਦੂਜਾ ਸੂਆ ਸੂਈ ਏ, ਲੈ ਜੂਗੀ 5-4 ਦਿਨ।
ਠੀਕ ਆ, ਤੋਰ।
ਦੁੱਧ ਵੀਰ ਜੀ ਪਹਿਲਾਂ ਨੇ 18-19 ਕਿਲੋ ਚਵਾਇਆ ਤੇ 20 ਕਿਲੋ ਚਵਾ ਜੂਗੀ ਯਾਰ, ਵੱਡੀ ਗਾਂ ਹੈ।
ਠੀਕ ਹੈ ਜੀ।
ਮਈਆਂ ਜਿਹੜੀ ਹੈ ਵੇਖੋ, ਮਈਆਂ ਦੇ ਬਰਾਬਰ ਹੈ।
ਕੱਦ ਕਾਠ ਇਹਦਾ ਚੰਗਾ ਉੱਚਾ ਵਾ ਤੇ ਹੈਗੀ ਜਰਸੀ ਕ੍ਰੋਸ ਆ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਜਿਹੜਾ।
ਕਿੱਥੇ ਕਿੱਥੇ ਥਣ ਲੱਗਾ ਵੇਖੋ, ਕੜਾ ਫਿਰ ਲਾ।
ਬਾਕੀ ਹਵਾਨਾ ਗਾਂਹ ਵੀ ਚੰਗਾ ਭਰਨ ਦੀ ਆ ਤੇ ਹਵਾਨਾ ਪਛਾਣ ਵੀ ਚੰਗਾ ਭਰਨ ਦੀ ਆ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਇਹਦਾ ਵੀਰ ਜੀ 60 ਕਰੀਏ, 65 ਕਰੀਏ, ਇਹ ਹਾਂ ਨਾ 50,000 ਦੀ ਦੇ।
ਅੱਛਾ, 50,000 ਦੀ।
ਹਾਂਜੀ, ਵੱਡੀ ਵੇਖੋ ਮਈਆਂ ਬਰਾਬਰ ਆ।
ਤੇ ਕੱਦ ਕਾਠ ਇਹਦਾ ਆਪਾਂ ਦੇਖ ਸਕਦੇ ਵੱਡੀ ਮੱਝ ਦੇ ਬਰਾਬਰ ਹੀ ਜਿਹੜਾ ਆਉਂਦਿਆ ਵਾ। ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਦਾ।
ਬਾਕੀ ਇਹ ਬਣੂਗੀ ਬੜੀ ਢਿੱਲਾ ਮਈਆਂ।
ਠੀਕ ਹੈ ਜੀ,
ਆ ਵੀਰ ਜੀ ਰਾਤ ਦੀ ਝੋਟੀ ਸੂਈ ਜੇ ਕੱਲ, ਮਗਰ ਇਹਦਾ ਕਟਾ ਜਾਂ ਨੀਲੀ ਰਾਵੀ ਦਾ ਤਾਜ਼ਾ ਬੱਚਾ ਜੇ, ਗੱਲਾਂ ਨਾੜੂ ਜੇ।
ਠੀਕ ਆ, ਠੀਕ ਠੀਕ ਆ,
ਦੇਖੋ ਵੀਰ ਜੀ ਬੋਲਾ ਹੀ ਨਾ ਦੁੱਧ ਝੋਟੀ ਚਵਾ ਦੂਗੀ 12-13 ਕਿਲੋ, 13 ਵੀ ਚਵਾ ਸਕਦੀ ਤੇ 12 ਵੀ ਚਵਾ ਸਕਦੀ ਤੇ ਵੱਧ ਵੀ ਚਵਾ ਸਕਦੀ, ਝੋਟੀ ਉਧਰ ਦੀ ਆ, ਦੂਜਾ ਸੂਆ ਜੇ।
ਹਾਂਜੀ ਠੀਕ ਆ।
ਐ ਵਕਤ ਇੱਥੇ 8 ਕਿਲੋ ਬੋਲਾ, 8 ਦਾ 9 ਕਿਲੋ ਹੋਊਗਾ ਮੇਰੇ ਘਰੇ, 2 ਦੇ 3 ਡੰਗ ਚ ਹੋਵੇ, ਚਵਾ ਇੱਕ ਨੰਬਰ ਹੋਊਗਾ।
ਬਾਕੀ ਅਜੇ ਤਾਜੀ ਸੂਈ ਆ।
ਹਾਂਜੀ, ਵੱਡੀ ਝੋਟੀ ਵੇਖੋ ਕੱਦ ਕਾਠ ਕਿੰਨਾ ਝੋਟੀ ਦਾ।
ਬਾਕੀ ਛੋਟੇ ਸਿੰਗ ਦੀ ਮਾਲਕ ਆ, ਸੋਹਣੀ ਝੋਟੀ ਆ। ਹਾਂ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ ਇਹਦਾ ਫਿਰ ਮੁੱਲ?
ਮੁੱਲ ਕਰਨ ਨੂੰ ਵੀਰ ਜੀ ਦਾ 85 ਕਰੀਏ, 90 ਕਰੀਏ, ਝੋਟੀ 85,000 ਦੇ ਵੀ ਕਹਿੰਦਾ ਆਖਿਆ ਵੇਖੋ ਨਿੱਕੀ ਸਿੰਗੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਚਲੋ ਦੇ ਦੇਣੀ ਅਸੀਂ ਝੋਟੀ 80,000 ਦੀ ਦੇਵਾਂਗੇ।
80,000 ਦੀ।
ਹਾਂਜੀ,
ਬਾਕੀ ਵਿੱਚ ਛੋਟ ਛਾਟ ਕਰ ਦੋਗੇ, 78,000 ਦੀ ਦੇ ਦੋਗੇ।
2000 ਛੱਡਾਂਗੇ, 78,000 ਦੀ ਝੋਟੀ ਦੇਵਾਂਗੇ। ਝੋਟੀ ਵੀਰ ਜੀ 85-90,000 ਦੀ ਆ।
ਬਾਕੀ ਅੱਜ ਇਹ ਆ ਕਿ ਕੋਈ ਫੋਨ ਲਾਵੇ ਬਸ, ਜਿਹੜੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਵਾ, ਅੱਜ ਇੱਕ ਵਾਰੀ ਜਗ੍ਹਾ ਵਿਹਲੀ ਕਰਨੀ ਸਾਰੀ।
ਹਾਂਜੀ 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 ਹਾਂਜੀ। ਬਾਕੀ ਕੋਈ ਸਲਾਹ ਕਰਕੇ ਫੋਨ ਲਾਵੇ, ਮੁੜ ਕੇ ਨਾ ਉਹ ਮਈਆਂ ਪਰਸੋਂ ਹੀ ਵੇਚੀਆਂ ਜੋੜਾ ਹੀ, ਵੀਰ ਨੇ ਸਾਈ ਵੀ ਪਾਈ ਆ ਬਠਿੰਡੇ ਵਾਲ ਦਾ ਸੀ, ਤੇ ਮੁੜ ਕੇ ਕੱਲ ਦਾ ਫੋਨ ਹੀ ਨਹੀਂ ਚੁੱਕਦਾ, ਏਦਾਂ ਖਰਾਬ ਨਾ ਕਰਕੇ ਸਾਡਾ ਮਾਲ ਉਦੋਂ ਵਿਕਣ ਡਿਆ ਹੁੰਦਾ ਆ।
ਅੱਛਾ ਅੱਛਾ ਅੱਛਾ, ਠੀਕ ਠੀਕ ਹੈ। ਤੇ
ਜਿਹਨੇ ਬਾਕੀ ਸਲਾਹ ਕਰਕੇ ਪੈਸੇ ਦਾ ਅਰੇਂਜਮੈਂਟ ਕਰਕੇ ਫਿਰ ਫੋਨ ਲਾਵੇ ਇਹਨੂੰ।
ਠੀਕ ਆ,
ਇਹ ਵੀਰ ਜੀ ਇਹ ਵੀ ਪਰਸੋਂ ਦੀ ਸੂਈ ਜੇ।
ਠੀਕ ਆ।
ਹਾਂਜੀ, ਇਹਦੇ ਮਗਰ ਕੱਟੀ ਜੇ।
ਇਹਦੇ ਮਗਰ ਕੱਟੀ ਆ ਜਿਹੜੀ।
ਹਾਂਜੀ, ਇਹਦੇ ਕੋਲ ਵੀ ਬੋਲਾ 9 ਕਿਲੋ ਹੋਊਗਾ, ਇਹ ਵੀ ਦੁੱਧ 11-12 ਕਿਲੋ ਚ ਆ ਜਾਊਗੀ ਝੋਟੀ।
ਤੇ ਠੀਕ ਹੈ ਜੀ। ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ।
ਬਹੁਤ ਚੰਗਾ ਚਵਾ ਕੇ ਤੇ ਇੱਕ ਨੰਬਰ ਲੱਗਿਆ ਹੁਣ।
ਬਾਕੀ ਇਹ ਵੀ ਭਾਰੇ ਪੱਲੇ ਦੀ ਮੱਝਾਂ ਅੱਜ ਜ਼ਿਆਦੀਆਂ ਭਾਰੇ ਪੱਲੇ ਦੀਆਂ ਹੀ ਆ ਜਿਹੜੀਆਂ। ਚੰਗੀ ਨਿੱਗਰ ਝੋਟੀ ਹੈ ਇਹ ਵੀ। ਹਵਾਨਾ ਵੀ ਥੱਲੇ ਦੇਖ ਸਕਦੇ, ਦੁੱਧ ਵਾਲਾ ਹਵਾਨਾ ਜਿਹੜਾ ਇਹਦਾ ਵੀ।
ਹਾਂ, ਦੇਖ ਸਕਦੇ ਜੀ, ਨਿੱਗਰ ਹਵਾਨੇ ਦੀ ਮਾਲਕ ਆ ਜਿਹੜੀ ਇਹ ਵੀ।
ਬੜੀ ਮਹੀਂ ਚੰਗੀ ਆ।
ਆਹ ਹਵਾਨਾ ਇਹਦੇ ਲਾਗੇ ਤੇ ਦੇਖ ਸਕਦੇ।
ਚਵਾਈ ਕਿਤੇ ਇੱਕ ਨੰਬਰ ਹੋਊਗਾ ਵੀਰ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 75 ਦੀ ਝੋਟੀ ਵਿਕਦੀ ਆ।
ਅੱਛਾ, ਠੀਕ ਆ।
ਇਹਦਾ ਮੁੱਲ 70,000। ਹਾਂਜੀ।
ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਦੋ ਛੱਡ ਦਈਏ 70 ਚੋਂ।
68 ਦੀ ਕਿ ਹਜ਼ਾਰ ਹੋਰ ਛੱਡ ਦਈਏ?
ਹਾਂਜੀ। ਹਾਂ ਨਾ, 65,000 ਦੀ ਦਵਾਂਗੇ।
65,000 ਦੀ।
ਹਾਂਜੀ। ਇਹ 5 ਮਹੀਨੇ ਵੀਰ ਜੀ ਚੈੱਕ ਪਾਸ ਜੇ।
ਠੀਕ ਆ। ਅੱਛਾ,
7 ਤੋਂ 8 ਕਿਲੋ ਦੁੱਧ ਹੋਊਗਾ, 7 ਕਿਲੋ ਕਰਕੇ ਮੇਰੇ ਘਰੇ ਇੱਕੋ ਜੋ ਸਿੰਗਲ ਹੱਡੀ ਦੀ, ਇੱਧਰ ਵੇਖ ਲਓ।
ਠੀਕ ਆ।
ਬਾਕੀ ਕੋਈ ਤਸੱਲੀ ਕਰਕੇ ਖੜੇ।
ਜਿਹੜੀ ਇਹ ਚੈੱਕ ਪਾਸ ਆ, ਇਹ
ਚੈੱਕ ਪਾਸ ਮੈਂ ਕਰਾ ਲਈ ਆਪਣੇ ਘਰ, ਵੇਖੋ ਕਿੱਦਾਂ ਦੀ ਪਿੱਠ ਲੱਗੀ ਹੈ ਝੋਟੀ ਨੂੰ।
ਕਿੰਨੇ ਚਿਰ ਦੇ ਚੈੱਕ ਪਾਸ ਆ?
5 ਮਹੀਨਿਆਂ ਦੀ। ਬਾਕੀ ਚਵਾ ਵੀਰ ਜੀ ਕਿਤੇ ਲੱਗਾ ਹੋਊਗਾ ਇਹਨੂੰ ਕਾਹਨੂੰ ਗਲਾ।
ਤੇ ਸੱਜਰ ਨੇ ਕਿੰਨਾ ਕੁ ਵਿੱਚ ਚਵਾਇਆ ਦੁੱਧ?
ਦੁੱਧ ਵੀਰ ਸੱਜਰ ਨੇ 14-15 ਕਿਲੋ ਚਵਾਇਆ।
ਅੱਛਾ, ਬਾਕੀ ਆਈ ਪਿੱਛੋਂ ਚੰਗੀ ਸਾਂਭ ਵਾਲੇ ਘਰੋਂ ਜਾਂਦੀ ਹੈ।
ਹਾਂਜੀ। ਬਹੁਤ ਜ਼ਿਆਦਾ ਇਹ ਤਾਂ ਪਰਾਈ ਪੱਠੇ ਪੁੱਠੇ ਨਹੀਂ ਖਾਦੇ।
ਬਾਕੀ ਚਲੋ ਸੋਹਣੀ ਝੋਟੀ ਆ, ਪਿੱਠ ਪੁੜੇ ਦੀ ਜਿਹੜੀ ਚੰਗੀ ਸਾਂਭੀ ਸੁੰਭੀ ਚੰਗੀ ਆ। 7 ਕਿਲੋ ਪੱਕਾ ਦੁੱਧ ਹੈਗਾ ਜੀ ਇਹਦੇ ਕੋਲ।
ਜੋ ਕੇ ਵੀਰ ਜੀ ਦਵਾਂਗੇ। 5 ਮਹੀਨੇ ਚੈੱਕ ਪਾਸ ਹੋਊਗੀ।
ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੀ ਬੇਲ ਦੀ ਆ ਜਿਹੜੀ।
ਵੇਖੋ ਥਣ ਕਿੱਦਾਂ ਦਾ ਲਗਾ ਹੈ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 50-55 ਹਜ਼ਾਰ ਦੀ ਉਦਾਂ ਹੀ ਆ, ਦੋ ਕੰਮ ਜਿੰਨਾ ਵਜੇ ਮੈਂ ਇਹਦਾ।
ਹਾਂਜੀ ਹਾਂਜੀ।
ਇਹਦਾ ਮੁੱਲ 65,000 ਆ।
ਅੱਛਾ, ਦੇਣੀ ਕਿੰਨੇ ਦੀ ਆਪਾਂ?
ਹਾਂਜੀ। ਜਿੰਨੇ ਕਹੋਗੇ ਦੇ ਦਾਂਗੇ।
ਪੂਰੇ 60 ਦੀ ਦਈਏ ਫਿਰ, ਇਹ ਵੀ ਦੇਣ ਵਾਲੀ ਗੱਲ ਕਰੀਏ।
ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਅੱਜ ਮਾਲ ਵੇਚਣਾ ਆ ਸਾਰਾ ਹੀ।
ਵੇਚਣਾ ਵੇਖੋ ਵੀਰ ਜੀ ਮਹੀਂ ਕਿੱਦਾਂ ਦੀ ਆ, ਗੱਭਣ ਮਹੀਂ ਆ, ਵੇਖੋ ਕਿਤੇ ਲੇਵਾ ਕਰਮ ਵਾਲੀ ਨੂੰ।
ਠੀਕ ਆ।
ਇਹ 5-4 ਦਿਨ ਨਹੀਂ ਸੂੰਦੀ।
ਅਜੇ ਇਹਨੇ ਤਿਆਰ ਹੋਣਾ ਵਾ ਜਿਹੜਾ ਇਹਨੇ।
ਹਾਂਜੀ। ਦੁੱਧ ਦਾ ਵੀਰ ਜੀ 13-14 ਕਿਲੋ ਦਾ ਰਿਕਾਰਡ ਹੈ, ਦੋ ਸੂਏ ਬੰਦਿਆਂ ਚੋਂ ਹੀ ਸਾਂਝ ਵਾਲੇ ਬੰਦੇ ਕੇ ਆਪਣੇ ਲਾਗੋਂ ਲਈ ਆ।
ਠੀਕ ਆ, ਅਜੇ ਤੇ ਚੰਗੀ ਭਰੂਗੀ, ਬਾਕੀ ਪੂਰੇ ਭਾਰੇ ਪੱਲੇ ਦੀ।
ਹਾਂਜੀ। ਨਾਰਮਲ ਸੇਵਾ ਤੇ ਵੀਰ ਜੀ 13-14 ਕਿਲੋ ਦਾ ਦੁੱਧ ਚੋਇਆ ਦੋ ਸੂਏ।
ਠੀਕ ਆ।
ਉਹ ਸਿਆਲ ਦਾ ਨੂੰ 15 ਕਿਲੋ ਦੇ ਦੂਗੀ ਦੁੱਧ।
ਸੂਣ ਤੱਕ ਜਿਹੜੀ ਇਹ ਪੂਰੀ ਭਰਨੀ ਆ ਜਿਹੜੀ ਅਜੇ ਆ ਦੇਖ ਸਕਦੇ ਢਿੱਲਾ ਹਵਾਨੇ 'ਚ ਪਛਾਣ ਹੋਈ, ਹਵਾਨਾ ਇਹਨੇ ਜ਼ਿਆਦਾ ਤਿਆਰ ਕਰਨਾ ਵਾ। ਬਾਕੀ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੇ ਆਪੇ ਜਿਹੜੀ ਪਛਾਣ ਲੈਣੀ ਆ।
ਜਿਹਨੂੰ ਤੇ ਵੀਰ ਇਹਦੀ ਪਰਖਿਆ ਉਹ ਤੇ ਮਹੀਂ ਲੈ ਲੂਗਾ, ਤੇ ਜਿਹਨੂੰ ਨਹੀਂ ਕਿਸੇ ਨੂੰ ਪਰਖੋ ਭਾਵੇਂ ਜੋ ਮਰਜ਼ੀ ਮੱਥੇ ਮਾਰਦਾ ਰਵੇ।
ਹਾਂਜੀ, ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ 85 ਕਰੀਏ, 80,000 ਤੋਂ 2000 ਛੱਡ ਦੇਣਾ।
ਅੱਛਾ, 80 ਚੋਂ 2, 78,000 ਦੇ।
ਹਾਂਜੀ, 78,000 ਦੀ ਮਹੀਂ ਦੇਣੀ ਆ। 60-65,000 ਦੀ ਉੱਦਾਂ ਮਹੀਂ ਆ, ਜਿੰਨਾ ਵਜਣਾ ਮਹੀਂ ਦਾ।
ਠੀਕ ਆ,
ਹਾਥੀ ਜਿੰਨੀਆਂ ਦੋਵੇਂ ਮਹੀਆਂ ਕੱਲ ਇਕੱਠੀਆਂ ਆਈਆਂ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਗੱਬਨ ਜੇ,
ਇਹ ਵੀ ਵੀਰ ਜੀ 2-3 ਦਿਨ ਲੈ ਜਾਊਗੀ।
ਤੋਰ ਦੋ ਫਿਰ ਇਹਨੂੰ ਵੀ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ, ਦੂਰ ਦੂਰ ਆ।
ਇਹ ਵੀ ਦੁੱਧ 12 ਕਿਲੋ ਮਹੀਂ ਚਵਾਊਗੀ।
ਨਾ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 65,000।
ਅੱਛਾ, 64,000 ਦੀ।
ਹਜ਼ਾਰ ਛੱਡਾਂਗੇ, 64,000 ਦੀ ਦਵਾਂਗੇ। ਹਾਂਜੀ।
ਠੀਕ ਆ। ਤੇ ਹੁਣ ਆ ਗਏ ਹੌਲੇ ਭਾਅ।
ਇਹਨਾਂ ਮੈਂ ਡੇਅਰੀ ਚੋਂ ਵੀਰ ਜੀ ਮੱਝ ਲਈ, ਬੱਚਾ ਇਹਦਾ ਹੈ ਨਹੀਂ ਜੇ। ਇਹਨਾਂ 4 ਦਿਨ ਬਣੀ ਨੂੰ 3 ਦਿਨ ਹੋ ਗਏ ਜੇ।
ਠੀਕ ਆ, ਠੀਕ ਆ।
ਹਾਂਜੀ, ਦੁੱਧ ਇਸ ਥੱਲੇ 9 ਦਾ ਭਾਵੇਂ 10 ਹੋਵੇ, ਪਰ 8 ਕਿਲੋ ਕਰਕੇ ਜਿਹੜਾ ਮਰਜ਼ੀ ਆਏ ਚੁਆ ਕੇ ਲੱਗਾ, ਕੋਈ ਮੋਟਰ ਹੋਊਗੀ, ਪਿਓਰ ਨੀਲੀ ਦੀ ਆ।
ਪੱਕਾ ਦੁੱਧ ਹੈਗਾ 8 ਲੀਟਰ?
ਵੀਰ ਜੀ ਚੋ ਕੇ ਦੇਣਾ ਆ,
ਠੀਕ ਹੈ ਜੀ।
ਪਿਓਰ ਨੀਲੀ ਦੀ ਆ, ਵੇਖ ਲਓ।
ਡੇਅਰੀ 'ਚ ਮੱਝ ਜਿਹੜੇ ਕਹਿੰਦੇ ਕਿ ਆਈ ਹੈ, ਇੱਕ ਹੋਰ ਹੈ, ਜੋੜਾ ਹੀ ਆਇਆ ਡੇਅਰੀ 'ਚ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ 50,000।
ਅੱਛਾ, ਦੇ ਦੇ ਕਿੰਨੇ ਦੀ ਆਈ?
ਹਾਂਜੀ। ਹਾਂ ਨਾ 46,000 ਦੀ ਮਹੀਂ ਲੈ ਲਈ ਜਿਹੜਾ ਮਰਜ਼ੀ, 45 ਦੀ ਦੇ ਦਾਂਗੇ।
ਚਲੋ 1000 ਹੋਰ ਛੱਡ ਦਿਓ, 45 ਦੀ ਜਾਣ।
ਇਹਦੇ ਥੱਲੇ ਵੀਰ ਜੀ 8 ਕਿਲੋ ਦੁੱਧ ਜੇ, ਇਹਦੇ ਥੱਲੇ 9 ਕਿਲੋ ਦੁੱਧ ਹੋਊ, 8 ਕਿਲੋ ਕਰਕੇ ਜਿਹੜਾ ਮਰਜ਼ੀ ਲੈ ਲੇ।
ਠੀਕ ਹੈ ਜੀ, ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਇਹ ਸੂਈ ਨੂੰ ਥੋੜਾ ਚਿਰ ਹੋਇਆ ਜੇ, ਸੂਈ ਨੂੰ ਥੋੜਾ ਚਿਰ ਹੋਇਆ ਜੇ, ਇਹਨੂੰ ਬੱਚਾ ਹੈ ਨਹੀਂ ਇਹ ਮੈਂ ਮਹੀਨੇ ਡੇਢ ਦੀ ਸੂਈ ਨੂੰ ਚਿਰ।
ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ 50,000।
ਤੇ ਇਹ ਜੋੜਾ ਹੀ ਕਰ ਦਈਏ 90 ਦਾ?
ਦੇ ਦਾਂਗੇ ਵੀਰ ਜੀ, ਜਿਹੜੀ ਮਰਜ਼ੀ ਕੋਈ ਲੈ ਜੇ, ਪੰਜ ਜੋੜਾ ਇਕੱਠਾ ਲੈ ਜੇ 90 ਦਾ ਲੈ ਜੇ।
ਅੱਛਾ, 45-45 ਹਜ਼ਾਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਹ ਵੀ ਜੀ।
ਤੇ ਉਹ ਵਿਕੀ ਮੱਝ ਐਂਟਲੀ? ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਤਸੱਲੀ ਕਰਕੇ ਖੜੇ ਦੋ ਦੇ ਤਿੰਨ ਡੰਗ ਭਾਈ ਚੋਵੇ।
ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਜਿਹੜੀਆਂ ਸੂਈਆਂ ਦੋ ਟਾਈਮ ਚੋਲੇ, ਗੱਬਨ ਪਾਸ ਕਰ ਲੇ, ਜੇ ਕੋਈ ਨਹੀਂ ਆ ਸਕਦਾ ਤੇ ਵੀਡੀਓ ਕਾਲ ਤੇ ਚਵਾ ਲੇ, ਹਨਾ।
ਹਾਂਜੀ, ਵੀਡੀਓ ਕਾਲ।
ਜੋ ਵੀ ਹੈ ਤੁਹਾਡੇ ਸਾਹਮਣੇ ਹੀ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖੋ।